ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। SMC trading zone ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਪ੍ਰੋਫਿਟ ਐਂਡ ਲਾਸ ਸਟੇਟਮੈਂਟ ਬਾਰੇ ਕਿ ਮਾਰਕੀਟ ਦੇ ਵਿੱਚ ਪਿਛਲੇ 8 ਮਹੀਨਿਆਂ ਦੇ ਵਿੱਚ ਜਨਵਰੀ 2024 ਤੋਂ ਲੈ ਕੇ ਅਗਸਤ 2024 ਤੱਕ ਅਸੀਂ ਮਾਰਕੀਟ ਦੇ ਵਿੱਚ ਕਿਸ ਤਰ੍ਹਾਂ ਦੀ ਆਪਣੀ TRADING ਕਰੀ ਹੈ। ਠੀਕ ਹੈ ਜੀ, ਕਿਉਂਕਿ ਮੇਰਾ ਦੇਖੋ 8 ਮਹੀਨਿਆਂ ਦਾ ਪਿਛਲਾ ਰਿਕਾਰਡ ਦਿਖਾਉਣ ਦਾ ਮੇਰਾ ਮਤਲਬ ਇਹ ਹੈ, ਕਿਉਂਕਿ ਇੱਕ ਦਿਨ ਦੇ ਵਿੱਚ ਜਾਂ ਇੱਕ ਹਫ਼ਤੇ ਦੇ ਵਿੱਚ ਅਸੀਂ ਇਹ ਨਹੀਂ ਕੰਸੀਡਰ ਕਰ ਸਕਦੇ ਕਿ ਕੋਈ ਬੰਦਾ ਪ੍ਰੋਫਿਟੇਬਲ ਹੈ ਜਾਂ ਲਾਸ ਮੇਕਰ ਹੈ। ਠੀਕ ਹੈ ਜੀ, ਜਦੋਂ ਆਪਾਂ ਇੱਕ ਆਪਣਾ ਪਿਛਲਾ ਲੰਮਾ ਵਿਊ ਦੇਖਦੇ ਹਾਂ ਤਾਂ ਉਸ ਦੇ ਵਿੱਚ ਅਸੀਂ ਕਲੀਅਰ ਹੁੰਦੇ ਹਾਂ ਕਿ ਮਾਰਕੀਟ ਦੇ ਵਿੱਚ ਸਾਡਾ ਲੈਵਲ ਕਿਸ ਤਰ੍ਹਾਂ ਨਾਲ ਚੱਲ ਰਿਹਾ, ਵੀ ਸਾਡਾ ਲੈਵਲ ਅਪ ਹੋ ਰਿਹਾ ਜਾਂ ਸਾਡਾ ਲੈਵਲ ਡਾਊਨ ਚੱਲ ਰਿਹਾ। ਹੁਣ ਆਪਾਂ ਗੱਲ ਕਰਾਂਗੇ ਮਾਰਕੀਟ ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦਿਆਂ ਕਿ ਮੇਰੇ ਟ੍ਰੇਡ ਲਾਈਨ ਦਾ ਵਿਊ ਕੀ ਹੁੰਦਾ, ਮੈਂ ਕਿਸ ਤਰ੍ਹਾਂ ਆਪਣੀ TRADING ਕਰਦਾ। ਦੇਖੋ, ਚਾਰਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਪਿਓਰ ਮੈਂ SMART MONEY CONCEPT ਦੇ ਹਿਸਾਬ ਨਾਲ ਆਪਣੀ TRADING ਕਰਦਾ। SMC, smart money concept plus ICT, ਇਸ ਦੇ ਕੰਬੀਨੇਸ਼ਨ ਤੋਂ ਜੋ ਮੇਰੇ ਸੈਟਅਪ ਬਣੇ ਹੋਏ ਆ, ਮੈਂ ਆਪਣੇ ਸੈਟਅਪ ਦੇ ਹਿਸਾਬ ਨਾਲ TRADING ਕਰਦਾ। ਮੇਰਾ ਸੈਟਅਪ ਆਉਂਦਾ ਤਾਂ ਮੈਂ TRADING ਕਰਦਾ, ਅਗਰ ਮੇਰਾ ਕੋਈ ਸੈਟਅਪ ਨਹੀਂ ਬਣਦਾ ਕਿਸੇ ਦਿਨ ਤਾਂ ਮੈਂ ਉਸ ਦਿਨ ਟ੍ਰੇਡ ਨੂੰ ਅਵੋਇਡ ਕਰਨਾ ਹੀ ਪ੍ਰੈਫਰ ਸਮਝਦਾ। ਠੀਕ ਹੈ ਜੀ, ਇਸ ਦੇ ਵਿੱਚ SMART MONEY CONCEPT ਦੇ ਆਧਾਰ ਤੇ smart money concept plus ICT, ਉਸ ਤੋਂ ਬਾਅਦ ਇੱਕ ਟਰੈਪ TRADING ਹੋ ਗਈ, ਉਸ ਦੇ ਆਧਾਰ ਤੇ ਹੀ ਮੇਰੀ ਸਾਰੀ ਲਗਭਗ ਸਾਰੀ TRADING ਹੁੰਦੀ ਹੈ। ਜੋ ਵੀ ਤੁਹਾਨੂੰ ਪ੍ਰੋਫਿਟ ਐਂਡ ਲਾਸ the statement ਦਿਖਾਈ ਜਾਊਗੀ ਉਹ ਆਪਸ਼ਨ ਬਾਇੰਗ ਹੀ ਹੋਊਗੀ। ਠੀਕ ਹੈ ਜੀ, ਹੁਣ ਆਪਾਂ ਗੱਲ ਕਰਦੇ ਹਾਂ ਪਿਛਲੇ 8 ਮਹੀਨਿਆਂ ਦੀ ਪ੍ਰੋਫਿਟ ਐਂਡ ਲਾਸ ਸਟੇਟਮੈਂਟ ਬਾਰੇ। ਮੇਰੀਆਂ ਸਾਰੀਆਂ ਟ੍ਰੇਡਾਂ ਜੋ ਵੀ ਮੈਂ TRADING ਕਰਦਾ, ਮੇਰਾ Paytm money ਦਾ ਅਕਾਊਂਟ ਹੈ। ਠੀਕ ਹੈ ਜੀ, ਤੁਹਾਡੇ ਸਾਹਮਣੇ ਆਪਾਂ ਲੌਗਇਨ ਕਰਾਂਗੇ। ਲੌਗਇਨ ਕਰਨ ਤੋਂ ਬਾਅਦ ਉਸ ਦੇ ਵਿੱਚ ਆਪਾਂ ਦੇਖਾਂਗੇ ਪਿਛਲੇ 8 ਮਹੀਨਿਆਂ ਦੇ ਵਿੱਚ ਕੀ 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 ਕੀਤਾ। ਆਪਾਂ ਆਈਡੀ ਲੌਗਇਨ ਕਰ ਰਹੇ ਹਾਂ। OTP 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 ਵੀ ਆ ਰਿਹਾ, 630127। ਇਹ ਹੈਗੀ ਆਪਣੀ ਸ਼ੁੱਕਰਵਾਰ ਦੀ ਟ੍ਰੇਡ। ਸ਼ੁੱਕਰਵਾਰ ਨੂੰ ਆਪਾਂ 5000 ਦੇ ਕਰੀਬ ਪ੍ਰੋਫਿਟ ਹੋਇਆ ਸੀ। ਉਸ ਤੋਂ ਬਾਅਦ ਹੁਣ ਆਪਾਂ ਦੇਖਾਂਗੇ profit and loss statement full ਪਿਛਲੇ 8 ਮਹੀਨਿਆਂ ਦੀ। ਪੋਰਟਫੋਲੀਓ ਦੇ ਜਾਵਾਂਗੇ, ਪੋਰਟਫੋਲੀਓ 'ਚ ਚਲੇ ਗਏ। ਪੋਰਟਫੋਲੀਓ ਜਾਣ ਤੋਂ ਬਾਅਦ ਪ੍ਰੋਫਿਟ ਐਂਡ ਲਾਸ ਸਟੇਟਮੈਂਟ ਹੋ ਗਈ, ਆਪਸ਼ਨ, ਫੀਚਰ ਐਂਡ ਆਪਸ਼ਨ। ਹੁਣ ਦੇਖੋ, ਜਿਹੜਾ ਇਹ ਪਿਛਲੇ 1 ਮੰਥ ਦਾ ਪ੍ਰੋਫਿਟ ਹੈ, ਇਹ ਹੈਗਾ ਅਗਸਤ ਮਹੀਨੇ ਦਾ। ਸਭ ਤੋਂ ਪਹਿਲਾਂ ਆਪਾਂ ਸਟਾਰਟ ਕਰਦੇ ਹਾਂ ਜਨਵਰੀ ਤੋਂ, ਜਨਵਰੀ 2024 ਤੋਂ।
ਜਨਵਰੀ 2024 ਦੇ ਵਿੱਚ 9 ਦਿਨ TRADING ਕਰੀ ਹੈ। 1, 2, 3, 4, 5, 6, 7, 8, 9, 9 ਦਿਨ ਟ੍ਰੇਡ ਕਰੀ ਹੈ। 9 ਦਿਨਾਂ ਦੇ ਵਿੱਚੋਂ ਆਪਾਂ ਨੂੰ 7 ਦਿਨ ਪ੍ਰੋਫਿਟ ਹੋਇਆ, 7 ਦਿਨ ਆਪਾਂ ਨੂੰ ਇਸ ਦੇ ਵਿੱਚੋਂ ਪ੍ਰੋਫਿਟ ਹੋਇਆ। ਉਸ ਤੋਂ ਬਾਅਦ 2 ਦਿਨ ਲਾਸ ਹੋਇਆ, 6500 ਰੁਪਏ ਦਾ ਲਾਸ ਹੋਇਆ ਇੱਕ ਦਿਨ, ਇੱਕ ਦਿਨ ਹੋਇਆ 2500 ਰੁਪਏ ਦੇ ਕਰੀਬ ਲਾਸ। ਇਸ ਦੇ ਵਿੱਚ ਹਾਈਐਸਟ ਪ੍ਰੋਫਿਟ ਹੈਗਾ ਆਪਣਾ 31,900 ਰੁਪਏ ਦਾ ਅਤੇ ਹਾਈਐਸਟ ਲਾਸ ਜੇ ਆਪਾਂ ਦੇਖੀਏ ਤਾਂ 6500 ਰੁਪਏ ਬਣਦਾ। 9 ਦਿਨ TRADING ਕਰੀ ਹੈ, 9 ਦਿਨਾਂ ਦੇ ਵਿੱਚੋਂ 7 ਦਿਨ ਆਪਣੇ ਪ੍ਰੋਫਿਟ ਦੇ ਗਏ ਆ, 2 ਦਿਨ ਗਏ ਆ ਲਾਸ ਦੇ। ਠੀਕ ਹੈ ਜੀ। ਫਰਵਰੀ 2024, ਫਰਵਰੀ 2024 ਆ ਗਿਆ। ਫਰਵਰੀ 2024 ਦੇ ਵਿੱਚ ਆਪਾਂ 19 ਕੁ ਦਿਨ ਟ੍ਰੇਡ ਕਰੀ ਹੈ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, ਹਾਂਜੀ 19 ਦਿਨ। ਫਰਵਰੀ 2024 ਦੇ ਵਿੱਚ 17 ਦਿਨ ਆਪਣੇ ਪ੍ਰੋਫਿਟ ਦੇ ਗਏ ਆ ਅਤੇ 2 ਦਿਨ ਸਟਾਪ ਲਾਸ ਹਿੱਟ ਹੋਇਆ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਮਾਰਚ 2024। ਮਾਰਚ 2024 ਦੇ ਵਿੱਚ 11 ਕੁ ਦਿਨ ਪ੍ਰੋਫਿਟ, 11 ਕੁ ਦਿਨ ਆਪਾਂ ਟ੍ਰੇਡ ਕਰੀ ਹੈ। 1, 2, 3, 4, 5, 6, 7, 8, 9, 10, 11, ਹਾਂਜੀ 11 ਦਿਨ। 11 ਦਿਨਾਂ ਦੇ ਵਿੱਚੋਂ 7 ਦਿਨ ਆਪਣੇ ਪ੍ਰੋਫਿਟ ਦੇ ਗਏ ਆ ਤੇ 4 ਦਿਨ ਆਪਣੇ ਗਏ ਆ ਲਾਸ ਦੇ। ਠੀਕ ਹੈ ਜੀ। 7 ਦਿਨ ਪ੍ਰੋਫਿਟ ਦੇ, 1, 2, 3, 4, 5, 6, 7, ਠੀਕ ਹੈ। 7 ਦਿਨ ਆਪਣੇ ਗਏ ਆ ਪ੍ਰੋਫਿਟ ਦੇ, 4 ਦਿਨ ਗਏ ਇਸ ਦੇ ਵਿੱਚ ਲਾਸ ਦੇ। 1, 2, 3, 4, 1, 2, 3, 4, 5, 6, 7, ਹਾਂਜੀ 7 ਦਿਨ ਪ੍ਰੋਫਿਟ ਦੇ ਗਏ ਆ, 4 ਦਿਨ ਲਾਸ ਦੇ। ਇਸ ਦੇ ਵਿੱਚ ਵੀ ਦੇਖਿਆ ਜਾਵੇ ਆਪਣਾ ਹਾਈਐਸਟ ਜਿਹੜਾ ਲਾਸ ਹੈ ਉਹ ਆਪਣਾ ਹੋਇਆ ਸੀ 4700 ਦੇ ਕਰੀਬ। ਉਸ ਤੋਂ ਬਾਅਦ ਅਪ੍ਰੈਲ 2024, ਅਪ੍ਰੈਲ ਦੇ ਵਿੱਚ TRADING ਥੋੜ੍ਹੀ ਘੱਟ ਹੋਈ ਹੈ ਮੈਨੂੰ ਲੱਗਦਾ। ਹਾਂ, 12 ਕੁ ਦਿਨ TRADING ਹੋਈ ਹੈ ਅਪ੍ਰੈਲ ਦੇ ਵਿੱਚ। 1, 2, 3, 4, 5, 6, 7, 8, 9, 10, 11, 12, ਹਾਂਜੀ 12 ਦਿਨ। ਅਪ੍ਰੈਲ ਮਹੀਨੇ ਦੇ ਵਿੱਚ, ਅਪ੍ਰੈਲ 2024 ਦੇ ਵਿੱਚ 12 ਦਿਨ TRADING ਕਰੀ ਹੈ। 12 ਦਿਨਾਂ ਦੇ ਵਿੱਚੋਂ 9 ਦਿਨ ਆਪਣੇ ਪ੍ਰੋਫਿਟ ਦੇ ਗਏ ਆ ਅਤੇ 3 ਦਿਨ ਆਪਣੇ ਗਏ ਆ ਲਾਸ ਦੇ। ਇਸ ਦੇ ਵਿੱਚ ਦੇਖਿਆ ਜਾਵੇ ਤਾਂ ਹਾਈਐਸਟ ਪ੍ਰੋਫਿਟ ਅਪ੍ਰੈਲ ਮਹੀਨੇ ਦੇ ਵਿੱਚ ਆਪਾਂ ਨੂੰ 1,10,000 ਰੁਪਏ ਦਾ ਹੋਇਆ ਸੀ। 1,10,000 ਦਾ ਹਾਈਐਸਟ ਪ੍ਰੋਫਿਟ ਹੋਇਆ ਸੀ। ਉਸ ਤੋਂ ਬਾਅਦ ਜੇ ਆਪਾਂ ਹਾਈਐਸਟ ਲਾਸ ਦੀ ਗੱਲ ਕਰੀਏ ਜਾਂ ਸਭ ਤੋਂ ਵੱਡਾ ਲਾਸ ਹੋਇਆ ਸੀ ਆਪਾਂ ਨੂੰ ਇਸ ਮਹੀਨੇ ਦੇ ਵਿੱਚ 13,600 ਰੁਪਏ ਦਾ। ਉਸ ਤੋਂ ਬਾਅਦ ਆ ਗਿਆ ਮਈ 2024। ਮਈ 2024 ਦੇ ਵਿੱਚ ਲਗਭਗ 3, 4, 5, 6, 7, 8, 9, 10, 11, 12, 13, 14, ਹਾਂਜੀ 14 ਦਿਨ TRADING ਕਰੀ ਹੈ। 14 ਦਿਨਾਂ ਦੇ ਵਿੱਚੋਂ 12 ਦਿਨ ਆਪਣੇ ਪ੍ਰੋਫਿਟ ਦੇ ਗਏ ਆ ਅਤੇ 2 ਦਿਨ ਗਏ ਆਪਣੇ ਲਾਸ ਦੇ। 2 ਦਿਨ ਆਪਾਂ ਨੂੰ ਲਾਸ ਹੋਇਆ ਅਤੇ 12 ਦਿਨ ਪ੍ਰੋਫਿਟ ਹੋਇਆ।
ਹੁਣ ਆਪਾਂ ਗੱਲ ਕਰਦੇ ਹਾਂ ਮਈ ਜੂਨ ਦੀ। ਜੂਨ 2024, ਜੂਨ 2024 ਦੇ ਵਿੱਚ ਲਗਭਗ 13 ਕੁ ਦਿਨ ਦੇ ਕਰੀਬ TRADING ਹੋਈ ਹੋਊਗੀ। 13, 1 2 3 4 5 6 7 8 9 10 11 12 13। ਹਾਂਜੀ, ਜੂਨ ਦੇ ਵਿੱਚ 13 ਆਪਣੇ TRADING ਦਿਨ ਰਹੇ ਆ, ਜਿਨ੍ਹਾਂ ਦੇ ਵਿੱਚੋਂ 11 ਦਿਨ ਆਪਾਂ ਨੂੰ ਪ੍ਰੋਫਿਟ ਹੋਇਆ ਅਤੇ 2 ਦਿਨ ਲਾਸ ਹੋਇਆ ਜੂਨ ਦੇ ਵਿੱਚ। ਠੀਕ ਹੈ ਜੀ। ਉਸ ਤੋਂ ਆਪਾਂ ਬਾਅਦ ਗੱਲ ਕਰਦੇ ਹਾਂ ਜੁਲਾਈ ਦੀ। ਜੁਲਾਈ ਦਾ ਲਗਭਗ ਸਾਰਾ ਮਹੀਨੇ ਆਪਾਂ TRADING ਕਰੀ ਹੈ। ਜੁਲਾਈ ਦੇ ਵਿੱਚ ਦੇਖਿਆ ਜਾਵੇ ਲਗਭਗ 15 ਦਿਨ ਆਪਾਂ TRADING ਕਰੀ ਹੈ। ਜੁਲਾਈ ਦੇ 15 ਦਿਨ ਟ੍ਰੇਡ ਦੇ ਰਹੇ ਆ। 1 2 3 4 5 6 7 8 9 10 11 12 13 14 15 16 17 18 19, 19 ਦਿਨ। ਜੁਲਾਈ ਦੇ ਵਿੱਚ 19 ਦਿਨ ਟ੍ਰੇਡ ਦੇ ਰਹੇ ਆ, ਜਿਨ੍ਹਾਂ ਦੇ ਵਿੱਚੋਂ 15 ਦਿਨ ਆਪਣੇ ਪ੍ਰੋਫਿਟ ਦੇ ਗਏ ਆ। 15 ਦਿਨਾਂ ਦੇ ਵਿੱਚੋਂ 4 ਦਿਨ ਆਪਾਂ ਨੂੰ ਲਾਸ ਦਾ ਸਾਹਮਣਾ ਕਰਨਾ ਪਿਆ, 4 ਦਿਨ ਆਪਾਂ ਨੂੰ ਲਾਸ ਹੋਇਆ। ਠੀਕ ਹੈ ਜੀ। ਇਸ ਦੇ ਵਿੱਚ ਆਪਾਂ ਦੇਖਿਆ ਜਾਵੇ ਹਾਈਐਸਟ ਪ੍ਰੋਫਿਟ ਆਪਾਂ ਨੂੰ ਹੋਇਆ ਸੀ ਜੁਲਾਈ ਦੇ ਮਹੀਨੇ ਵਿੱਚ 25,900 ਰੁਪਏ ਦਾ। 25,900 ਰੁਪਏ ਦਾ ਆਪਾਂ ਨੂੰ ਹਾਈਐਸਟ ਪ੍ਰੋਫਿਟ ਹੋਇਆ ਸੀ। ਅਤੇ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਅਗਸਤ। ਅਗਸਤ ਮੰਥ ਦੇ ਵਿੱਚ ਥੋੜ੍ਹਾ ਜਿਹਾ ਕੰਮਾਂ ਕਾਰਾਂ ਦੇ ਵਿੱਚ ਬਿਜੀ ਰਹਿਣ ਕਰਕੇ TRADING ਘੱਟ ਹੋਈ ਹੈ। 12 ਕੁ ਦਿਨ TRADING ਆਪਣੀ ਹੋਈ ਹੈ ਅਗਸਤ ਮਹੀਨੇ ਦੇ ਵਿੱਚ। 1 2 3 4 5 6 7 8 9 10 11 12, 12 ਦਿਨ TRADING ਹੋਈ ਹੈ, ਜਿਨ੍ਹਾਂ ਦੇ ਵਿੱਚੋਂ 11 ਦਿਨ ਆਪਣੇ ਪ੍ਰੋਫਿਟ ਦੇ ਗਏ ਆ ਅਤੇ ਇੱਕ ਦਿਨ ਆਪਣਾ ਲਾਸ ਦਾ ਗਿਆ, ਜਿਸ ਦੇ ਵਿੱਚ ਹਾਈਐਸਟ ਲਾਸ ਆਇਆ 29,000 ਰੁਪਏ ਅਤੇ ਹਾਈਐਸਟ ਪ੍ਰੋਫਿਟ ਦੀ ਆਪਾਂ ਜੇ ਗੱਲ ਕਰੀਏ ਤਾਂ 17,000 ਰੁਪਏ। ਹੁਣ ਦੇਖੋ, ਜਦੋਂ ਜਿੱਥੇ ਕਿਤੇ ਵੱਡੇ ਲਾਸ ਹੋਏ ਆ, ਉਹ ਥੋੜ੍ਹੀ ਜਿਹੀ ਕਿਤੇ ਨਾ ਕਿਤੇ ਮੇਰੀ ਗਲਤੀ ਕਾਰਨ ਹੋਏ ਆ। ਜਿਹੜਾ ਇਹ 29,000 ਦਾ ਲਾਸ ਹੈ, ਇਹ ਮੇਰੀ ਜ਼ਿਆਦਾ ਹੈ। ਮੈਂ ਪਹਿਲਾਂ ਤਾਂ ਸਭ ਤੋਂ ਪਹਿਲੀ ਮੇਰੀ ਵੱਡੀ ਗਲਤੀ ਸੀ, ਮੈਂ ਆਪਣੇ ਸੈਟਅਪ 'ਤੇ ਨਹੀਂ ਸੀ। ਠੀਕ ਹੈ ਜੀ। ਦੂਜੀ ਮੇਰੀ ਵੱਡੀ ਗਲਤੀ ਸੀ, ਇਸ ਦੇ ਵਿੱਚ ਮੈਂ ਮੋਬਾਈਲ ਦੇ ਉੱਪਰ TRADING ਕਰ ਰਿਹਾ ਸੀ। ਤੀਜੀ ਸਭ ਤੋਂ ਵੱਡੀ ਗਲਤੀ ਸੀ, ਮੈਂ ਉਸ ਏਰੀਏ ਦੇ ਵਿੱਚ ਸੀ ਜਿੱਥੇ ਮੋਬਾਈਲ ਦਾ ਨੈਟਵਰਕ ਹੀ ਨਹੀਂ ਆ ਰਿਹਾ ਸੀ। ਤਾਂ ਜਿਹੜੇ TRADING ਵਾਲੇ ਕੀੜੇ ਹੁੰਦੇ ਆ, ਉਹ ਸ਼ਾਂਤ ਨਹੀਂ ਹੋਏ। ਉਹਨਾਂ ਦੀ ਵਜ੍ਹਾ ਨਾਲ ਉਹਦੇ 29,000 ਦਾ ਲਾਸ ਹੋਇਆ। ਕਿਤੇ ਰੇਂਜ ਆ ਜਾਂਦੀ ਸੀ, ਕਿਤੇ ਵਗ ਜਾਂਦੀ ਸੀ। ਨੈਟਵਰਕ ਦੀ ਵਜ੍ਹਾ ਨਾਲ ਉੱਥੇ TRADING ਕਰੀ ਗਿਆ, ਥੋੜ੍ਹੀ ਓਵਰ TRADING ਵੀ ਹੋਈ ਹੈ, ਜਿਸ ਦੇ ਕਾਰਨ ਐਡਾ ਲਾਸ ਹੋਇਆ। ਠੀਕ ਹੈ ਜੀ। ਅਗਸਤ ਮਹੀਨੇ ਦੇ ਵਿੱਚ ਆਪਾਂ ਨੂੰ ਲਗਭਗ 55,691 ਰੁਪਏ ਦਾ ਪ੍ਰੋਫਿਟ ਹੋਇਆ, ਜਿਸ ਦੇ ਵਿੱਚੋਂ 8500 ਰੁਪਏ ਆਪਣੀ ਬ੍ਰੋਕਰੇਜ ਪਈ ਹੈ ਅਤੇ 47,128 ਰੁਪਏ ਦਾ ਨੈਟ ਪ੍ਰੋਫਿਟ ਨਿਕਲਿਆ ਅਗਸਤ ਮਹੀਨੇ ਦੇ ਵਿੱਚੋਂ 12 ਦਿਨਾਂ ਦੇ ਵਿੱਚੋਂ, ਜਿਸ ਦੇ ਵਿੱਚ ਇੱਕ SL ਸੀ 29,000 ਰੁਪਏ ਦਾ। ਇਹ ਹੁੰਦਾ ਕਿ ਮਾਰਕੀਟ ਵਿੱਚ ਜ਼ਰੂਰੀ ਨਹੀਂ ਵੀ ਹਰ ਇੱਕ ਲਾਸ ਦੇ ਵਿੱਚ ਹੀ ਹੋਵੇ। ਜੇ ਅਸੀਂ ਮਾਰਕੀਟ ਨੂੰ, ਜੇ ਅਸੀਂ TRADING ਨੂੰ ਚੰਗੀ ਤਰ੍ਹਾਂ ਡਿਸਪਲਿਨ ਨਾਲ ਕਰਦੇ ਹਾਂ, ਤਾਂ ਮਾਰਕੀਟ ਸਾਨੂੰ ਬਹੁਤ ਪੈਸਾ ਦਿੰਦੀ ਹੈ। ਪਰ ਜ਼ਰੂਰੀ ਹੈ ਇਹ ਚੀਜ਼ਾਂ ਸਿੱਖੀਆਂ ਜਾਣ। ਸਿੱਖੇ ਤੋਂ ਬਿਨਾਂ ਮਾਰਕੀਟ ਦੇ ਵਿੱਚ ਅਸੀਂ ਪ੍ਰੋਫਿਟ ਨਹੀਂ ਕਮਾ ਸਕਦੇ। ਇੱਕ ਦਿਨ ਕਮਾਵਾਂਗੇ, ਦੋ ਦਿਨ ਕਮਾਵਾਂਗੇ, ਜੇਕਰ ਅਸੀਂ ਲੰਮੀ ਰੇਸ ਦੇ ਘੋੜੇ ਬਣਨਾ ਤਾਂ ਸਾਨੂੰ ਮਾਰਕੀਟ ਦੇ ਵਿੱਚ ਸਿੱਖਣਾ ਪਊਗਾ। ਇੱਕ ਵਧੀਆ ਚੀਜ਼ ਸਿੱਖੋ, ਵਧੀਆ ਸੈਟਅਪ ਬਣਾਓ ਆਪਣੇ, ਤਾਂ ਅਸੀਂ ਮਾਰਕੀਟ ਦੇ ਵਿੱਚ ਲਗਭਗ ਪ੍ਰੋਫਿਟ ਦੇ ਵਿੱਚ ਹੀ ਜਾਵਾਂਗੇ।
ਠੀਕ ਹੈ ਜੀ। ਉਮੀਦ ਹੈ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ ਹੋਊਗੀ। ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ, ਕਿਉਂਕਿ ਬਹੁਤ ਵਧੀਆ ਜਾਣਕਾਰੀ ਲੈ ਕੇ ਆਂਦੀ ਹੈ ਤੁਹਾਡੇ ਲਈ।